ਖੰਨਾ ਦੇ ਨੈਸ਼ਨਲ ਹਾਈਵੇ ਤੇ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਇਹ ਹਾਦਸਾ ਪਿੰਡ ਦਹੇੜੂ ਦੇ ਕੋਲ ਵਾਪਰਿਆ ਹੈ। ਦਰਅਸਲ ਇੱਕ ਬਲੈਰੋ ਗੱਡੀ ਅਤੇ ਇੱਕ ਟਰੱਕ ਵਿਚਕਾਰ ਜ਼ਬਰਦਸਤ ਟੱਕਰ ਹੋਈ ਹੈ। ਇਹ ਗੱਡੀ ਪਿਹੋਵਾ ਤੋਂ ਜਲੰਧਰ ਆ ਰਹੀ ਸੀ, ਜਿਹੜੀ ਕਿ ਮਸ਼ਰੂਮ ਦੇ ਨਾਲ ਭਰੀ ਹੋਈ ਸੀ। ਇਹ ਗੱਡੀ ਇੱਕ ਟਰੱਕ ਦੇ ਪਿੱਛੇ ਤੋਂ ਉਸ ਸਮੇਂ ਟਕਰਾ ਗਈ ਜਦੋਂ ਟਰੱਕ ਖਰਾਬ ਹਾਲਤ ਦੇ ਵਿੱਚ ਸੜਕ ਦੀ ਸਾਈਡ ਤੇ ਖੜਾ ਸੀ। ਪਿੱਛੇ ਤੋਂ ਆ ਰਹੀ ਇਹ ਬਲੈਰੋ ਗੱਡੀ ਬੜੀ ਹੀ ਤੇਜ਼ੀ ਦੇ ਨਾਲ ਟਕਰਾਈ ਹੈ, ਜਿਸ ਵਿੱਚ ਬਲੈਰੋ ਚਾਲਕ ਦੀ ਮੌਕੇ ਤੇ ਹੀ ਜਾਨ ਚਲੀ ਗਈ ਹੈ। ਮ੍ਰਿਤਕ ਦੀ ਪਹਿਚਾਣ ਸਿਧਾਰਥ ਦੱਤਾ ਵਜੋਂ ਹੋਈ ਹੈ, ਜਿਸ ਦੀ ਉਮਰ ਬੱਤੀ ਸਾਲ ਦੱਸੀ ਜਾ ਰਹੀ ਹੈ, ਜੋ ਕਿ ਜਲੰਧਰ ਦਾ ਰਹਿਣ ਵਾਲਾ ਸੀ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਵੀ ਘਟਨਾ ਸਥਾਨ ਤੇ ਪਹੁੰਚ ਗਈ ਹੈ। ਹੁਣ ਪੁਲਿਸ ਦੇ ਵੱਲੋਂ ਇਸ ਹੋਈ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਜਾਂਚ ਕਰਕੇ ਅਗਲੇਰੀ ਕਾਰਵਾਈ ਕੀਤੀ ਜਾਵੇਗੀ। ਇਸ ਸਬੰਧ ਵਿੱਚ ਟਰੱਕ ਚਾਲਕ ਸੰਜੇ ਕੁਮਾਰ ਅਤੇ ਪੁਲਿਸ ਅਧਿਕਾਰੀ ਦੇ ਹੋਰ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ।
कहाँ के रहने वाले हो?
यूपी गाजीपुर जिला।
अच्छा, क्या- अ, कैसे हादसा हुआ है, क्या हादसा हुआ है?
ये वो जी मैं गाड़ी लेके आ रहा था ना, गाड़ी खराब हो गई, रुक गई यहीं बारह बजे तक, लमसम बारह बजे रुकी। तो
आपका आप अ, आपकी गाड़ी कौन सी है? ये ये ट्रक है?
ये ट्रक है।
अच्छा।
बारह टैरी है।
पीछे कौ- कौन सी गाड़ी ठुकी है?
पीछे वो है पिकअप था।
कितने बजे का हादसा है?
ये आसा तो पाँच बजे हुआ, लमसम पाँच बजे।
गाड़ी खराब थी, आपने लगा रखे थे पत्थर वगैरह या कुछ और?
सारे वो जी पत्थर पुत्थर जाके देख लो भैया, आप चेक भी कर लो, सारे यहाँ से वहाँ तक लगा रखे थे पत्थर, खरपात सारा ही लगा रखे थे। हाँ, लेकिन तो जो है कि भाई अब मैं फिर गया लाने, मैं कहा चलो मैं रात भर जाके उसको दिखाते रहे, लेकिन फिर गया लाने तब तक धड़ाम से उसमें मार ही दिया पीछे से।
आप कहाँ से कहाँ जा रहे थे?
मैं जा रहा था यमुनानगर से मोगा, पंजाब।
ਕੀ ਹਾਦਸਾ ਵਾਪਰਿਆ ਹੈ?
ਇਹ ਤੜਕੇ ਪੰਜ ਕੁ ਵਜੇ ਦੇ ਕਰੀਬ, ਤਕਰੀਬਨ ਇਹ ਪੰਜ ਵਜੇ ਦੇ ਲਗਭਗ ਟਰੱਕ ਖਰਾਬ ਹੋ ਗਿਆ ਜੀ ਰੋਡ ਦੇ ਉੱਪਰ ਹੀ ਤੇ ਪ੍ਰੈਸ਼ਰ ਇਹਦਾ ਡਾਊਨ ਹੋ ਗਿਆ। ਪਿੱਛੋਂ ਇੱਕ ਤੇਜ਼ ਰਫ਼ਤਾਰ ਨਾਲ ਆਉਂਦੀ ਸੀਗੀ ਗੱਡੀ ਅ, ਬਲੈਰੋ ਜੀਪ, ਜਿਹਦੇ ਵਿੱਚ ਖੁੰਬਾਂ ਲੋਡ ਸੀਗੀਆਂ ਤੇ ਉਹ ਹੇਵੇ ਤੋਂ ਇੱਧਰ ਜਾ ਰਿਹਾ ਸੀ, ਜਲੰਧਰ ਵਾਲੀ ਸਾਈਡ ਨੂੰ ਜਾ ਰਿਹਾ ਸੀਗਾ।
ਤੇ ਬੰਦਾ ਅਹ, ਕੀ ਮੌਕੇ ਤੇ ਮੌਤ ਹੋ ਗਈ ਇਹਦੀ?
ਹਾਂਜੀ, ਉਹਦੇ ਮੌਤ ਦੇ ਮੌਕੇ ਤੇ ਹੀ ਮੌਤ ਹੋ ਗਈ। ਜ਼ਬਰਦਸਤ ਟੱਕਰ ਹੋਈ, ਇਸ ਕਰਕੇ ਮੌਕੇ ਤੇ ਮੌਤ ਹੋ ਗਈ ਜੀ ਉਹਦੀ।
ਕਿੱਥੋਂ ਦਾ ਰਹਿਣ ਵਾਲਾ ਸੀਗਾ?
ਉਹ ਜਲੰਧਰ ਦਾ ਰਹਿਣ ਵਾਲਾ ਸੀਗਾ ਜੀ ਮੁੰਡਾ।
ਕੁਛ ਨਾਮ ਵਗੈਰਾ ਪਤਾ ਲੱਗਿਆ?
ਉਹ ਨਾਮ ਸਿਧਾਰਥ ਨਾਮ ਸੀਗਾ ਜੀ, ਜਲੰਧਰ ਦਾ ਸੀਗਾ ਰਹਿਣ ਵਾਲਾ।
ਉਮਰ ਵਗੈਰਾ ਕੁਛ ਪਤਾ ਕਿੰਨੀ ਕੁ?
ਉਮਰ ਤਕਰੀਬਨ ਤੀਹ ਬੱਤੀ ਸਾਲ ਉਮਰ ਸੀਗੀ, ਬੱਤੀ ਪੈਂਤੀ ਸਾਲ, ਤੇਤੀ ਸਾਲ।
संजय कुमार जी।